ਜੋ ਆਸ਼ੂ ਮੋਂਗਾ ਨਾਮ ਦੇ ਵਿਅਕਤੀ, ਉਹਨਾਂ ਦਾ ਕਤਲ ਹੋਇਆ ਸੀ, ਉਹਦੇ ਸੰਬੰਧੀ ਕੁਝ ਜਿਹੜੀਆਂ ਜਾਣਕਾਰੀ ਆਪਣੇ ਤੁਹਾਡੇ ਨਾਲ ਸਾਂਝੀ ਕਰਨੀ ਆ। ਇਹਦੇ ਵਿੱਚ ਇਹ ਸੀਗਾ ਜੀ ਵੀ ਇਹਨਾਂ ਦੀ ਆਸ਼ੂ ਮੋਂਗਾ ਤੇ ਜਿਹੜਾ ਯੁਵਰਾਜ ਯੂਵੀ ਆ, ਇਹਨਾਂ ਦਾ ਆਪਸੀ ਬੋਲ ਬੁਲਾਰਾ ਹੋਇਆ ਸੀਗਾ ਕੁਝ ਜਣਿਆਂ ਦੇ ਜਿਹੜੇ ਕੁਝ ਗੱਲਾਂ ਕਰਕੇ, ਜਿਹਦੇ ਵਿੱਚ ਇਹਨਾਂ ਨੇ ਇੱਕ ਦੂਜੇ ਨੂੰ ਆ, ਇੱਕ ਦੂਜੇ ਦੇ ਲੇਡੀਜ਼ ਵਗੈਰਾ ਬਾਰੇ ਵੀ ਗਲਤ ਇਹਨਾਂ ਨੇ ਹਰ ਇੱਕ ਦੂਜੇ ਨੂੰ ਬੋਲੇ, ਕਾਫੀ ਗਲ- ਅਹ ਗਾਲੀ ਗਲੋਚ ਹੋਇਆ, ਜਿਸ ਤੇ ਜਿਹਦੇ ਜਿਸ ਦੀ ਡੈਥ ਹੋਈ ਆ ਆਸ਼ੂ ਮੋਂਗਾ, ਤੇ ਉਸ ਦੇ ਨਾਲ ਜਿਹੜੇ ਕ੍ਰਾਸ ਕੇਸ ਜਿਵੇਂ ਤੁਸੀਂ ਪੜ੍ਹ ਰਹੇ ਹੋ, ਗੁਰਜਿੰਦਰ ਨੱਡਾ ਔਰ ਸਾਬਾ ਔਰ ਸਰਬਜੀਤ ਲੱਖਾ ਵਾਸੀ ਰੱਖੜੀ, ਅਮਰਜੀਤ ਸਿੰਘ ਵਾਸੀ ਪੱਲਾ ਮੇਗਾ, ਦੇਵ ਸ਼ਰਮਾ ਵਾਸੀ ਬਾਂਸੀ ਗੇਟ, ਆਸ਼ੂ ਮੋਂਗਾ, ਇਹ ਇਹ ਸਾਰੇ ਜਾਣੇ ਜਿਵੇਂ ਕਿ ਤੁਸੀਂ ਆਪਾਂ ਦੇਖ ਸਕਦੇ ਹੋ, ਆ ਅਮਰਜੀਤ ਸਿੰਘ ਹੈ ਜੀ ਜਿਹੜਾ ਉਹਦੇ ਵਿੱਚ ਤੁਸੀਂ ਵੀਡੀਓ ਦੇਖਿਆ ਹੋਣਾ, ਸ਼ੂਟ ਸ਼ੂਟ ਕਰਦਾ ਇੱਕ ਜਣਾ ਆ ਜਿਹੜਾ ਚਿੱਟੀ ਟੀ-ਸ਼ਰਟ ਸੀਗਾ। ਤੇ ਐਵੇਂ ਹੀ
ਆ ਮਾਈਕ।
ਐਵੇਂ ਆ ਦੂਜੇ ਜੀ, ਇਹ ਸੀ ਗੁਰਜਿੰਦਰ ਸਿੰਘ, ਗੁਰਜਿੰਦਰ ਏਲੀਅਸ ਘੋੜਾ, ਇਹ ਜਿਹੜਾ ਪੀਲੇ ਚ ਸੀਗਾ ਜਿਹੜਾ ਤੁਸੀਂ ਸ਼ੂਟ ਕਰਦਾ ਦੇਖਿਆ। ਇਹ ਸਰਬਜੀਤ ਨੱਡਾ ਆਹ ਸੀ। ਇਹ ਇਹ ਜਿਹੜੇ ਤੁਸੀਂ ਦੇਖ ਰਹੇ ਸੀ, ਜਿਹੜੇ ਸ਼ੂਟਿੰਗ ਕਰਦੇ ਸ਼ੂਟਰ ਤੁਸੀਂ ਦੇਖ ਰਹੇ ਸੀ, ਜਿਹੜੇ ਗੋਲੀਆਂ ਚਲਾ ਰਹੇ ਸੀਗੇ, ਇਹ ਸਾਡੀ ਤਫਤੀਸ਼ ਦੇ ਮੁਤਾਬਕ ਸਾਡੇ ਉੱਥੇ ਉੱਥੇ ਉਹਦੇ ਵੀਡੀਓ 'ਚ ਵੀ ਦਿਸਦਾ ਹੈ ਜਦੋਂ ਇਕੱਠੇ ਹੋ ਕੇ ਸਾਈਡ ਤੋਂ ਆਉਂਦੇ ਆ। ਇਹ ਤਫਤੀਸ਼ ਮੁਤਾਬਕ ਇਹ ਸਾਰੇ ਆਸ਼ੂ ਮੋਂਗਾ ਦੇ ਨਾਲ ਇਹ ਆਏ ਸੀ ਤੇ ਜਦੋਂ ਉਹ ਅੰਦਰ ਟੈਟੂ ਵਾਲੀ ਸ਼ਾਪ 'ਚ ਆਸ਼ੂ ਮੋਂਗਾ ਅੰਦਰ ਗਿਆ ਤੇ ਉਸਨੇ ਉੱਥੇ ਪੁੱਛਿਆ ਵੀ ਯੂਵੀ ਕੌਣ ਹੈ, ਕਿੱਥੇ ਹੈ? ਅੰਦਰ ਉਹ ਯੂਵੀ ਬੈਠਾ ਸੀ ਤੇ ਉੱਥੇ ਇਹਨਾਂ ਦੀ ਜਦੋਂ ਇਸਨੇ ਉਹਦੇ ਮੁਤਾਬਕ, ਟੈਟੂ ਵਾਲਾ ਜਿਹੜਾ ਮਾਲਕ ਆ ਉਹਦੇ ਮੁਤਾਬਕ ਵੀ, ਜਦੋਂ ਉਹਨੇ ਆਸ਼ੂ ਮੋਂਗਾ ਨੇ ਕੋਈ ਵੈਪਨ ਕੱਢਣ ਦੀ ਕੋਸ਼ਿਸ਼ ਕੀਤੀ, ਕੱਢ ਰਿਹਾ, ਉਸ ਸਮੇਂ ਉਹ ਬਾਹਰ ਨੂੰ ਭੱਜਿਆ ਤੇ ਉਹਨੇ ਬਾਅਦ 'ਚ ਫਾਇਰ ਵਗੈਰਾ ਸੁਣਿਆ ਤੇ ਉਸਨੇ ਦੇਖਿਆ ਵੀ ਆਸ਼ੂ ਮੋਂਗਾ ਦੀ ਡੈਥ ਡੈਥ ਹੋ ਗਈ ਹੈ, ਉਸ ਦੇ ਗੋਲੀ ਲੱਗੀ। ਉੱਥੇ ਇਹ ਯੂਵੀ ਨੇ ਆਸ਼ੂ ਮੰਗਾ ਤੇ ਗੋਲੀ ਮਾਰੀ, ਉਸ ਦਾ ਕਤਲ ਕਰਕੇ ਉਹ ਬਾਕੀ ਵੀਡੀਓ 'ਚ ਵੀ ਆਪਾਂ ਦੇਖਦੇ ਹਾਂ ਵੀ ਉੱਥੋਂ ਦੌੜ ਗਿਆ ਸੀ। ਜਿਹੜੇ ਬਾਕੀ ਬਾਹਰ ਜਾਣੇ ਸੀਗੇ, ਜਿਹੜੇ ਆਸ਼ੂ ਦੇ ਨਾਲ ਆਏ ਸੀ, ਉਹ ਗੋਲੀਆਂ ਚਲਾ ਰਹੇ ਸੀ ਤੇ ਉੱਥੋਂ ਗਲੀ ਦੇ ਵਿੱਚ ਦੀ ਦੌੜ ਕੇ ਭੱਜਣ ਚ ਕਾਮਯਾਬ ਹੋਇਆ, ਉੱਥੋਂ ਉਹਨਾਂ ਤੋਂ ਬਚਣ ਚ। ਤੇ ਉੱਥੇ ਆਪਾਂ ਅੱਗੇ ਇਹ ਦੇਖ ਰਹੇ ਸੀ, ਜਿਹੜੇ ਇਹਨਾਂ ਚੋਂ ਕੁਝ ਜਾਣੇ ਇੱਕ ਸਕੂਟਰ ਤੇ ਬੈਠ ਕੇ ਉਹਦਾ ਪਿੱਛਾ ਵੀ ਕਰਨ ਦੀ ਇਹਨਾਂ ਕੋਸ਼ਿਸ਼ ਕੀਤੀ। ਇਹ ਇਹਨਾਂ ਦੀ ਆਪਸੀ ਲੜਾਈ, ਜਿਵੇਂ ਔਰਤਾਂ ਨੂੰ ਲੈ ਕੇ ਉਹਨਾਂ ਦੇ ਨਾਲ ਗਲਤ ਬਿਆਨੀ ਕਰਨ ਵਾਸਤੇ ਕਰਕੇ, ਇੱਕ ਦੂਜੇ ਨੂੰ ਗਲਤ ਬੋਲਣ ਵਾਸਤੇ ਵੀ ਬੋਲੇ, ਬੋਲ ਬੁਲਾਰਾ, ਗਾਲੀ ਗਲੋਚ ਇਹਨਾਂ ਦਾ ਹੋਇਆ। ਤੇ ਇਹ ਇੱਥੇ ਵੀ ਇਹ ਲੜਾਈ ਕਰਨ ਦੇ ਉਹਦੇ ਨਾਲ ਹੀ ਆਏ ਸੀ ਤੇ ਜਿੱਥੇ ਇਹ ਇਹਨਾਂ ਦੀ ਲੜਾਈ ਹੋਈ ਤੇ ਜਿਹੜੇ ਇਹ ਅੱਗੇ ਉਸ ਦੇ ਗੋਲੀ ਚਲਾਉਣ ਤੇ ਇਹਦੀ ਆਸ਼ੂ ਮੋਂਗਾ ਦੀ ਇਹਦੀ ਡੈਥ ਹੋ ਗਈ। ਜਿਸ ਸੰਬੰਧੀ ਅਸੀਂ ਕ੍ਰਾਸ ਕੇਸ ਰਜਿਸਟਰ ਕੀਤਾ, ਜਿਹੜਾ ਮੁਕੱਦਮਾ ਨੰਬਰ ਇੱਕ ਸੌ ਇਕਾਨਵੇਂ, ਜਿਹੜਾ ਉਹਨਾਂ ਨੇ ਉਹਦੀ ਪਤਨੀ ਵੱਲੋਂ, ਆਸ਼ੂ ਮੋਂਗਾ ਦੀ ਪਤਨੀ ਵੱਲੋਂ ਜਿਹੜਾ ਹੋਇਆ ਵੀ ਇਹਨਾਂ ਸਾਲ- ਸਾਰਿਆਂ ਨੇ ਮਿਲ ਕੇ ਜਦੋਂ ਜਿਹੜਾ ਇਹਨਾਂ ਦਾ ਝਗੜਾ ਸੀ, ਉਸ ਸੰਬੰਧੀ ਉਹਨਾਂ ਨੇ ਜਿਹੜੀ ਇੱਕ ਸਾਜ਼ਿਸ਼ ਰਚੀ ਸੀ, ਉਸ ਸੰਬੰਧੀ ਇਹਨਾਂ ਨੇ ਉਸ ਉਹਦੇ ਰਾਹੀਂ, ਯੁਵਰਾਜ ਰਾਹੀਂ ਉਹਦੇ ਨਾਲ ਗਾਲੀ ਗਲੋਚ ਹੋਇਆ ਸੀ। ਤੇ ਇਹ ਇਹਨਾਂ ਦੇ ਵਾਰ-ਵਾਰ ਉਸ ਨੂੰ ਫੋਨ ਵੀ ਆਉਂਦੇ ਸੀਗੇ ਵੀ ਇਹ ਅਸੀਂ ਐਂ ਕਰਾਇਆ, ਤੇ ਉਸ ਨੂੰ ਉਹਦੀ ਜਾਣਕਾਰੀ ਮੁਤਾਬਕ ਉਸਨੇ ਵੀ ਆਹ ਜਾਣੇ ਜਿਹੜੇ ਇਹਦੇ ਦੋਸ਼ੀ ਸੀ, ਜਿਨ੍ਹਾਂ ਨੇ ਇਹ ਕਰਵਾਇਆ ਤੇ ਉਸ ਦਾ ਕਤਲ ਕਰਵਾਇਆ। ਤੇ ਇਵੇਂ ਹੀ ਸਾਡੀ ਜਿਹੜੀ ਸਾਰੀ ਜਿਹੜੀ ਉੱਥੋਂ ਅਹ, ਆਪਣੇ ਤੁਹਾਡੇ ਸਾਹਮਣੇ ਵੀ ਆ ਵੀ ਜਿਹੜੇ ਇਹ ਅਟੈਕਰ ਸੀਗੇ, ਜਿਹੜੇ ਗੋਲੀਆਂ ਚਲਾ ਰਹੇ ਸੀਗੇ, ਜਿਨ੍ਹਾਂ ਨੇ ਆ ਸਾਰਾ ਸ਼ਹਿਰ ਦਾ ਮਾਹੌਲ ਵੀ ਖਰਾਬ ਕੀਤਾ, ਇਹ ਸਾਰੇ ਜਾਣੇ ਇਹਨਾਂ ਤੇ ਕ੍ਰਾਸ ਕੇਸ ਇਸੇ ਦੇ ਵਿੱਚ ਡੀਡੀਆਰ ਨੰਬਰ ਚਾਰ ਅਸੀਂ ਇਹਨਾਂ ਤੇ ਕ੍ਰਾਸ ਕੇਸ ਦਰਜ ਕੀਤਾ, ਜਿਹੜੇ ਉਹਨਾਂ ਨੂੰ ਉਸ ਤੇ ਅਟੈਕ ਕਰਨ ਗਏ ਸੀ ਤੇ ਉਹਦੇ ਵਿੱਚ ਜਵਾਬੀ ਉਹਦੇ ਚੋਂ ਫਾਇਰ ਦੇ ਵਿੱਚ ਉਹਨੇ ਵੀ ਜਿਹੜਾ ਜਦੋਂ ਦੋਨੇ ਲੜਾਈ ਦੇ ਵਿੱਚ ਇੱਕ ਜਣੇ ਦੀ ਡੈਥ ਹੋ ਗਈ ਹੈ। ਤੇ ਇਹ ਮੈਂ ਤੁਹਾਨੂੰ ਇਹ- ਇਹੀ ਤਾਂ ਮੈਂ ਸਾਰੀ ਕਲੀਅਰ ਕਰਨਾ ਚਾਹੁੰਦਾ ਸੀ ਵੀ ਇਹ ਜਿਹੜੇ ਆਪ ਆਪਸ ਵਿੱਚ ਜਾਣਕਾਰੀ ਸੀ, ਆਪਸ ਵਿੱਚ ਇਹਨਾਂ ਦੀ ਦੋਸਤੀ ਸੀ ਪੂਰੀ। ਇਹਨਾਂ ਦੇ ਵਿੱਚ ਹੋਰ ਵੀ ਜਿਹੜੇ ਆਪਾਂ ਦੇਖ ਸਕਦੇ ਆ ਆ ਜਿਹੜਾ ਅਹ, ਅਮਰੀਕ ਸਿੰਘ ਉਰ- ਉਰਫ ਅਮਰੀਕਾ ਹੈ, ਇਹਦੀ ਵੀ ਬਹੁਤ ਗੂੜ੍ਹੀ ਪਹਿਲਾਂ ਦੋਸਤੀ ਸੀ ਇਹਦੇ ਨਾਲ, ਆਸ਼ੂ ਮੋਂਗਾ ਦੇ ਨਾਲ। ਉਸ ਤੋਂ ਕਰਦੇ ਹੀ ਇਹਨਾਂ ਦਾ ਜਿਹੜਾ ਆਪਸ ਵਿੱਚ ਜਿਹੜੀ ਲੜਾਈ ਝਗੜਾ ਹੋਇਆ ਵੀ ਇਹਦੀ ਦੂਸਰੇ ਬੰਦਿਆਂ ਦੇ ਨਾਲ ਕਿਉਂ ਇਹ ਦੋਸਤੀ ਕਰਦਾ ਹੈ, ਤੇ ਉਸ ਤੋਂ ਅੱਗੇ ਕਰਦੇ ਕਰਦੇ ਉਹਨਾਂ ਨੇ ਅੱਗੇ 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 ਆਪਣੇ ਜਿਹੜੇ ਬੰਦਿਆਂ ਦੇ ਰਾਹੀਂ ਇਸ ਨੂੰ ਧਮਕਾਇਆ, ਡਰਾਇਆ, ਧਮਕਾਇਆ, ਲੜਾਈ ਝਗੜਾ ਕੀਤਾ ਇਹਦੇ ਨਾਲ, ਤੇ ਉਸ ਤੋਂ ਇਹ ਅੱਗੇ ਜਾਂਦੇ ਹੋਏ ਇਹ ਲੜਾਈ ਜਿਹੜੀ ਅੱਗੇ ਵਧੀ ਤੇ ਆਹ ਜਿਹੜਾ ਇੱਕ ਮਰਡਰ ਹੋ ਗਿਆ। ਤੇ ਹੁਣ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਇਹੀ ਕਹਿਣਾ ਚਾਹੂੰਗਾ ਵੀ ਆਹ ਜਿਹੜੇ ਬੰਦੇ ਆ, ਜਿਹੜੇ ਨੇ ਆਪਣੇ ਸ਼ਹਿਰ ਦਾ ਮਾਹੌਲ ਖਰਾਬ ਕੀਤਾ, ਸਾਡੀ ਪੂਰੀ ਕੋਸ਼ਿਸ਼ ਕੋਸ਼ਿਸ਼ਾਂ ਦੇ ਬਾਵਜੂਦ, ਸਾਡੇ ਵੱਲੋਂ, ਪੁਲਿਸ ਦੇ ਵੱਲੋਂ ਮਿਹਨਤਾਂ ਦੇ ਬਾਵਜੂਦ, ਤੁਹਾਡੇ ਸਾਰਿਆਂ ਵੱਲੋਂ ਮਿਹਨਤਾਂ ਦੇ ਬਾਵਜੂਦ, ਇਹੋ ਜਿਹੇ ਬੰਦੇ ਜੇ ਆਪਣੇ ਸ਼ਹਿਰ ਦਾ ਮਾਹੌਲ ਖਰਾਬ ਕਰਨ, ਇਹਨਾਂ ਨੂੰ ਫੜਨ ਦੇ ਵਿੱਚ ਸਾਡੀ, ਮੈਂ ਅਪੀਲ ਇਹੀ ਕਰੂੰਗਾ, ਸਾਡੀ ਮਦਦ ਕਰੋ ਤੇ ਆਪਾਂ ਇਹਨਾਂ ਬੰਦਿਆਂ ਨੂੰ ਫੜ ਲਈਏ। ਤੇ ਜਿਹੜਾ ਵੀ ਕੋਈ ਸ਼ਹਿਰੀ ਇਹਨਾਂ ਨੂੰ ਫੜਨ ਵਿੱਚ ਸਾਡੀ ਮਦਦ ਕਰੂਗਾ, ਅਸੀਂ ਉਹਦੀ ਜਿਹੜੀ ਜਾਣਕਾਰੀ ਖੁਫੀਆ ਰੱਖਾਂਗੇ ਤੇ ਉਸ ਤੇ ਉਸ ਨੂੰ ਵਾਜਬ ਇਨਾਮ ਵੀ ਦਿੱਤਾ ਜਾਊਗਾ। ਤੇ ਵੈਸੇ ਵੀ ਅਸੀਂ ਇਹਨਾਂ ਦੇ ਬਹੁਤ ਕਲੋਜ਼ ਹੈ, ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਅਰੈਸਟ ਕਰ ਲਾਂਗੇ ਤੇ ਇਹਨਾਂ ਤੇ ਬਣਦੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਜੋ ਇਹਨਾਂ ਨੇ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਤੇ ਇੱਕ ਬੰਦੇ ਦੀ ਜਾਨ ਗਈ ਹੈ ਜਿਹਦੇ ਵਿੱਚ। ਇਹਦੇ ਵਿੱਚ ਜੀ ਅਸੀਂ ਜਿਹੜੇ ਉਹਨਾਂ ਦੇ ਇਹਦੇ ਵਿੱਚ ਐਫ ਆਈ ਆਰ ਦਰਜ ਦੇ ਵਿੱਚ ਅਹ, ਇਹਦੇ ਵਿੱਚੋਂ ਸਾਡਾ ਜੋਗਿੰਦਰ ਸਿੰਘ ਉਰਫ ਲਾਲੂ ਤੇ ਅੰਗਰੇਜ਼ ਸਿੰਘ ਪੁੱਤਰ ਜੋਗਿੰਦਰ ਸਿੰਘ, ਇਹ ਦੋਨਾਂ ਨੂੰ ਅਸੀਂ।